ਸਿਆਪਾ ਅਸੀਂ ਅਕਸਰ ਸੁਣਦੇ ਹਾਂ ਤੇ ਉਸੇ ਤਰ੍ਹਾਂ ਹਰ ਰੋਜ਼ ਕੋਈ ਨਾ ਕੋਈ ਨਵਾਂ ਸਿਆਪਾ ਪਿਆ ਰਹਿੰਦਾ। ਹੁਣ ਸਿਆਪਾ ਨਵਾਂ ਇਹ ਪੈ ਗਿਆ ਕਿ ਜਿਹੜੀ ਕਰਤੂਤ ਦਲਜੀਤ ਦੋਸਾਂਝ ਨੇ ਕੀਤੀ, ਜਿਸ ਤਰੀਕੇ ਦੇ ਨਾਲ ਉਹਨੇ ਅਮਿਤਾਭ ਬੱਚਨ ਦੇ ਪੈਰਾਂ ਨੂੰ ਹੱਥ ਲਾਏ, ਤੇ ਸਾਨੂੰ ਕਿਸੇ ਨੂੰ ਕੋਈ ਗੱਲ ਭੁੱਲੀ ਨਹੀਂ ਹੈਗੀ ਅਮਿਤਾਭ ਬੱਚਨ ਦਾ ਰੋਲ ਕੀ ਹੈਗਾ, ਉਹਨੇ ਕੀਤਾ ਕੀ ਹੈਗਾ, ਇਹ ਸਾਰਾ ਕੁਝ ਸਾਨੂੰ ਸਾਰਿਆਂ ਨੂੰ ਚੇਤਾ ਹੈ। ਪਰ ਅਸੀਂ ਉਮੀਦ ਲਾ ਲੈਂਦੇ ਹਾਂ, ਜਿਹੜਾ ਕੋਈ ਆਉਂਦਾ ਆ, ਜਿਹੜਾ ਦੋ ਗੱਲਾਂ ਕਰ ਦਿੰਦਾ ਆ, ਤੇ ਸਾਨੂੰ ਲੱਗਣ ਲੱਗ ਜਾਂਦਾ ਹੁਣ ਪੰਥ ਤੇ ਪੰਜਾਬ ਨੂੰ ਇਹੀ ਬਚਾਊ। ਅਸੀਂ ਇਹ ਵੀ ਭੁੱਲ ਜਾਂਦੇ ਆ ਕਿ ਉਹੀ ਬੰਦਾ ਹੈ ਜਿਹੜਾ ਫੀਤਿਆਂ ਦੇ ਨਾਲ ਲੱਕ ਮਿਣਨ ਦੀਆਂ ਗੱਲਾਂ ਕਰਦਾ। ਇਹੀ ਉਮੀਦ ਅਸੀਂ ਦਲਜੀਤ ਦੋਸਾਂਝ ਤੋਂ ਲਾ ਕੇ ਬਹਿ ਗਏ। ਬੇਸ਼ੱਕ ਆਹ ਵੀਡੀਓ ਵੇਖਣ ਤੋਂ ਬਾਅਦ ਬਹੁਤ ਸਾਰੇ ਲੋਕ ਕਮੈਂਟਾਂ ਦੇ ਵਿੱਚ ਆਪਦੀ ਭੜਾਸ ਕੱਢਣਗੇ, ਪਰ ਮੈਨੂੰ ਕੋਈ ਪਰਵਾਹ ਨਹੀਂ। ਤੁਸੀਂ ਆਪਦੀ ਜ਼ਮੀਰ ਦੀ ਆਵਾਜ਼ ਸੁਣ ਕੇ ਕਮੈਂਟ ਕਰਿਓ, ਕੋਈ ਪਰਵਾਹ ਨਹੀਂ। ਤੇ ਰਹਿੰਦੀ ਖੁੰਦੀ ਕਸਰ ਕੱਢਤੀ ਆ ਕੱਕੜ ਸਾਹਿਬ ਨੇ। ਕੱਕੜ ਸਾਹਿਬ ਨੇ ਇੱਕ 10-15 ਮਿੰਟ ਦੀ ਇੰਟਰਵਿਊ ਕਰਕੇ ਪਾਤੀ। ਉਹ ਭਰਾਵਾ, ਇੰਨੀ ਅੱਗ ਕਾਹਦੀ ਲੱਗੀ ਹੁੰਦੀ ਤੈਨੂੰ? ਤੈਨੂੰ ਅੱਗ ਲੱਗੀ ਹੁੰਦੀ ਆ, ਤੂੰ ਚਾਹਣਾ ਆ। ਪਹਿਲਾਂ ਤਾਂ ਮੈਂ ਇਹ ਦੱਸ ਦਵਾਂ ਕਿ ਤੈਨੂੰ ਲੋੜ ਕਿਉਂ ਪੈ ਗਈ ਦਵਾ ਦਵਾ ਆਣ ਕੇ ਹੱਕ ਦੇ ਵਿੱਚ ਬੋਲਣ ਦੀ। ਤੈਨੂੰ ਇਸ ਕਰਕੇ ਲੋੜ ਪੈ ਗਈ ਕਿ ਤੈਨੂੰ ਫਿਲਮਾਂ ਦੀਆਂ ਪ੍ਰਮੋਸ਼ਨਾਂ, ਗਾਣਿਆਂ ਦੀਆਂ ਪ੍ਰਮੋਸ਼ਨਾਂ ਤੇ ਇਹਨਾਂ ਗਾਉਣ ਵਾਲਿਆਂ ਦੀਆਂ ਇੰਟਰਵਿਊ ਮਿਲਦੀਆਂ ਨੇ। ਬਸ ਤੂੰ ਆਪਦਾ ਕੰਮ ਪੱਕਾ ਕੀਤਾ ਆ ਕਿ ਮੇਰਾ ਕੰਮ ਮੇਰੇ ਹੱਥੋਂ ਨਾ ਖੁੱਸ ਜੇ। ਜੇ ਤੂੰ ਐਡਾ ਹੀ ਬਣਿਆ ਵੱਡਾ, ਤੂੰ ਸੂਰਮਾ ਬਣਦਾ ਹੁੰਨਾ ਪਹਿਲਾਂ ਤੂੰ, ਤੇ ਅੱਜ ਕੀ ਹੋ ਗਿਆ? ਤੂੰ ਕਹਿ ਰਿਹਾ ਕਿ ਦਲਜੀਤ ਉੱਥੇ ਗਿਆ ਜੀ, ਪੰਜਾਬ ਦੀ ਗੱਲ, ਹੜ੍ਹਾਂ ਦੀ ਗੱਲ ਕਰਨ ਗਿਆ। ਠੀਕ ਹੈ, ਮੰਨ ਲਿਆ, ਪੰਜਾਬ ਦੀ ਗੱਲ ਕਰਨ ਗਿਆ, ਮੰਨ ਲਿਆ, ਹੜ੍ਹਾਂ ਦੀ ਗੱਲ ਕਰਨ ਗਿਆ ਵੀ ਮੰਨ ਲਿਆ, ਪਰ ਉਹਦੇ ਪੈਰਾਂ ਨੂੰ ਹੱਥ ਲਾਉਣ ਦੀ ਕਿੱਡੀ ਕੁ ਵੱਡੀ ਲੋੜ ਸੀਗੀ? ਉਹਦੇ ਪੈਰਾਂ ਨੂੰ ਹੱਥ ਲਾਏ ਬਿਨਾਂ ਤਾਂ ਸਰ ਸਕਦਾ ਸੀ ਨਹੀਂ, ਪਰ ਉਹਨੇ ਲਾਏ, ਅਗਲਿਆਂ ਨੇ ਲਵਾਏ। ਉਹ ਲਵਾਉਂਦੇ ਨੇ, ਕੋਈ ਐ ਨਹੀਂ ਲਾ ਦਿੰਦਾ। ਜੋ ਕੋਈ ਸਾਡੇ ਨਾਲ 84 ਦੇ ਵਿੱਚ ਹੋਇਆ, ਉਹਦੀ ਜਦੋਂ ਮਾਫੀ ਮੰਗਵਾਈ ਗਈ ਤਾਂ ਉਹ ਵੀ ਸਿੱਖ ਸਰਦਾਰ ਪ੍ਰਧਾਨ ਮੰਤਰੀ ਦੇ ਕੋਲੋਂ ਮੰਗਾਈ ਗਈ। ਤੁਹਾਨੂੰ ਕਿਉਂ ਨਹੀਂ ਪਤਾ ਲੱਗਦਾ? ਤੇ ਅੱਜ ਤੂੰ ਕਹਿੰਦਾ ਕਿ ਦਲਜੀਤ ਸਾਨੂੰ ਪੂਰੀ ਦੁਨੀਆ ਦੇ ਵਿੱਚ ਸਾਨੂੰ ਰੀਪ੍ਰਜ਼ੈਂਟ ਕਰਦਾ। ਉਹ ਇਹੀ ਤਾਂ ਭਰਾਵਾ ਰੌਲਾ, ਜਿਹੜਾ ਬੰਦਾ ਸਾਨੂੰ ਪੂਰੀ ਦੁਨੀਆ ਦੇ ਵਿੱਚ ਰੀਪ੍ਰਜ਼ੈਂਟ ਕਰਦਾ ਤੇ ਉਸ ਬੰਦੇ ਦੇ ਪੈਰਾਂ ਨੂੰ ਹੱਥ ਲਾ ਰਿਹਾ ਜਿਹਦੇ ਉੱਤੇ ਇਲਜ਼ਾਮ ਨੇ। ਇਲਜ਼ਾਮ ਨਹੀਂ ਗੇ, ਜਿਹਨੇ ਸਭ ਕੁਝ ਕਰਵਾਇਆ ਸਾਡੇ ਨਾਲ 84 ਦੇ ਵਿੱਚ, ਤੇ ਉਸੇ ਬੰਦੇ ਦੇ ਉਹ ਪੈਰੀਂ ਹੱਥ ਲਾ ਰਿਹਾ ਤੇ ਉਹ ਵਰਲਡ ਵਾਈਡ ਉਹ ਗੱਲ ਜਾ ਰਹੀ। ਆਹੀ ਤਾਂ ਅਸੀਂ ਰੋਣਾ ਰੋਨੇ ਆ।
ਉਹਨਾਂ ਨੇ 1 ਨਵੰਬਰ ਤੋਂ ਲੈ ਕੇ 7 ਤੋਂ ਲੈ ਕੇ 10 ਦਿਨ, 7 ਜਾਂ 10 ਨਵੰਬਰ ਤੱਕ ਸਾਡੇ ਨਾਲ ਜੋ ਕੁਝ ਹੋਇਆ, ਉਹੀ ਦਿਨ ਉਹਨਾਂ ਨੇ ਲੱਭੇ। ਉਸੇ ਦਿਨਾਂ ਦੇ ਵਿੱਚ ਤੁਹਾਡੇ ਇੱਕ ਪੱਗ ਵਾਲੇ ਫੇਮਸ ਗਾਉਣ ਵਾਲੇ ਕੋਲੋਂ, ਜਿਹੜਾ ਤੁਸੀਂ ਕਹਿੰਦੇ ਹੋ ਕਿ ਸਾਨੂੰ ਦੁਨੀਆ ਭਰ ਦੇ ਵਿੱਚ ਸਿੱਖਾਂ ਨੂੰ ਰਿਪਰੈਜ਼ੈਂਟ ਕਰਦਾ, ਉਹਦੇ ਕੋਲੋਂ ਉਹਨੇ ਪੈਰੀਂ ਹੱਥ ਲਵਾ ਲਏ ਤੇ ਤੁਸੀਂ ਹੱਲੇ ਵੀ ਯਵਲੀਆਂ ਮਾਰੀ ਜਾਂਦੇ ਹੋ ਬੈਠੇ। ਤੁਸੀਂ ਆਪਦਾ ਕੰਮ ਦੇਖਦੇ ਹੋ। ਤੁਸੀਂ ਵੈਸੇ ਤਾਂ ਤੂੰ ਆ ਜਿਹੜਾ ਕੱਕੜ ਆ, ਕੱਕੜ ਵੈਸੇ ਤਾਂ ਅਖਵਾਉਂਦਾ ਕਿ ਮੈਂ ਦੀਪ ਸਿੱਧੂ ਦਾ ਬੜਾ ਯਾਰ ਆ। ਦੀਪ ਸਿੱਧੂ ਸਭ ਦਾ ਯਾਰ ਸੀ, ਉਹ ਯਾਰਾਂ ਦਾ ਯਾਰ ਸੀ, ਉਹ ਪੰਜਾਬ ਦਾ ਫਿਕਰਮੰਦ ਸੀ। ਪਰ ਜੇ ਤੂੰ ਆਪਦੇ ਆਪ ਨੂੰ ਕਲੇਮ ਕਰਦਾ ਕਿ ਤੂੰ ਉਹਦਾ ਬੜਾ ਕਰੀਬੀ ਸੀ, ਤੇ ਤੂੰ ਉਹਦੀ ਗੱਲ ਹੀ ਸੋਚ ਕੇ ਵੇਖ ਲਾ, ਉਹ ਕੀ ਕਹਿੰਦਾ ਸੀ ਇਹਨਾਂ ਲੋਕਾਂ ਦੇ ਬਾਰੇ ਤੇ ਉਹ ਕਿਸ ਤਰੀਕੇ ਦੇ ਨਾਲ ਉਥੋਂ ਸਾਰਾ ਕੁਝ ਛੱਡ ਕੇ ਆਇਆ, ਕਿਸ ਤਰੀਕੇ ਨਾਲ ਉਹ ਪੰਥ ਅਤੇ ਪੰਜਾਬ ਦੇ ਨਾਲ ਖੜਿਆ। ਤੇ ਤੂੰ ਬੋਲਣ ਵਾਲਿਆਂ ਨੂੰ ਕਹੀ ਜਾਂਦਾ ਕਿ ਇਹਨਾਂ ਦੀ ਈਗੋ ਹਰਟ ਹੁੰਦੀ ਆ। ਭਰਾਵਾ, ਅਣਖ ਨਾਂ ਦੀ ਵੀ ਕੋਈ ਚੀਜ਼ ਹੁੰਦੀ ਆ। ਜੇ ਕਿਸੇ ਨੇ ਸਾਨੂੰ ਦੋ ਕੋਠੇ ਪਾਤੇ, ਤੂੰ ਕਹਿੰਦਾ ਹੜ੍ਹਾਂ ਦੇ ਵਿੱਚ ਉਹਨੇ ਬੜਾ ਕੀਤਾ, ਫਲਾਣ ਕੀਤਾ, ਢਮਕਾਣ ਕੀਤਾ। ਪਹਿਲੀ ਗੱਲ ਇਹ ਆ, ਜੇ ਉਹਨੇ ਕੀਤਾ, ਉਹਨੂੰ ਪੰਜਾਬੀਆਂ ਨੇ ਇੱਥੋਂ ਤੱਕ ਪਹੁੰਚਾਇਆ ਤੇ ਉਹਨੇ ਕੀਤਾ। ਤੇ ਦੂਜੀ ਗੱਲ ਇਹ ਆ ਵੀ ਜੇ ਕਿਸੇ ਨੇ ਸਾਨੂੰ ਦੋ ਕੋਠੇ ਪਾ ਦਿੱਤੇ ਤੇ ਫਿਰ ਇਹਦਾ ਮਤਲਬ ਇਹ ਨਹੀਂ ਕਿ ਉਹ ਸਾਡੇ ਦੁਸ਼ਮਣ ਦੇ ਜਾ ਕੇ ਪੈਰਾਂ ਦੇ ਵਿੱਚ ਡਿੱਗੇ ਤਾਂ ਅਸੀਂ ਵੇਖ ਕੇ ਤਾੜੀਆਂ ਮਾਰੀ ਜਾਈਏ ਕਿ ਬੜਾ ਸੋਹਣਾ ਕੰਮ ਕਰ ਦਿੱਤਾ ਆ। ਇਹ ਮਰੀ ਹੋਈ ਜ਼ਮੀਰ ਵਾਲੀਆਂ ਗੱਲਾਂ ਜਿਹੜੀਆਂ ਤੁਸੀਂ ਬੈਠ ਕੇ ਕਰ ਰਹੇ ਹੋ। ਤੇਰੀ ਤਾਂ ਵੈਸੇ ਪੋਲ ਪਹਿਲੇ ਖੁੱਲ ਚੁੱਕੀ ਹੈ ਕਿ ਤੂੰ ਕੌਣ ਹੈ ਤੇ ਕਿਹਨਾਂ ਦੇ ਹੱਥਾਂ ਦੇ ਵਿੱਚ ਤੂੰ ਖੇਡਦਾ ਆ। ਜਦੋਂ ਤੂੰ ਬੁੱਚੜ ਦੇ ਪਰਿਵਾਰ ਦਾ ਇੰਟਰਵਿਊ ਕਰਦਾ, ਉਸ ਤੋਂ ਬਾਅਦ ਤੇਰੀ ਪੋਲ ਖੁੱਲ ਗਈ ਸੀ ਕਿ ਤੂੰ ਚੀਜ਼ ਕੀ ਹੈਗਾ। ਤੂੰ ਪਤਾ ਨਹੀਂ ਕਿਹਨੂੰ ਕਹੀ ਜਾਂਦਾ। ਫਿਰ ਤੂੰ ਐਡਾ ਹੀ ਸੂਰਮਾ ਹੈ ਤੇ ਤੂੰ ਕੀ ਕੀਤਾ ਵੀ? ਫਿਰ ਤੂੰ ਵੀ ਜਾ ਕੇ ਉਹਦੇ ਡਿੱਗ ਪਾ ਪੈਰਾਂ ਦੇ ਵਿੱਚ, ਤੇ ਜੇ ਕਿਤੇ ਮੌਕਾ ਮਿਲਿਆ ਤੂੰ ਡਿੱਗੇਗਾ ਜ਼ਰੂਰ, ਤੂੰ ਜ਼ਰੂਰ ਡਿੱਗੇਗਾ, ਇਹ ਸਾਨੂੰ ਪਤਾ ਹੈ। ਕਿਸੇ ਵੀ ਬੰਦੇ ਨੂੰ ਤੂੰ ਬਹਾ ਲੈਨਾ, ਚੱਲ ਤੇਰਾ ਕੰਮ ਹੈ, ਠੀਕ ਹੈ, ਸਾਰੀ ਸੈਟਿੰਗ ਕਰਕੇ ਤੂੰ ਪਖੰਡੀਆਂ ਨੂੰ ਲੈ ਕੇ ਆਉਣਾ ਹੈ, ਢੋਂਗੀਆਂ ਨੂੰ ਲੈ ਕੇ ਆਉਣਾ ਹੈ, ਉਹਨਾਂ ਦੇ ਨਾਲ ਸੈਟਿੰਗ ਕਰ ਲੈਣਾ ਕਿ ਇੱਕ ਦੋ ਸਵਾਲ ਮੈਂ ਤੱਤੇ ਕਰੂੰਗਾ ਤੇ ਉਹਦਾ ਤੁਸੀਂ ਆਹ ਜਵਾਬ ਦੇ ਦਿਓ।
ਤੇ ਉਸ ਤੋਂ ਬਾਅਦ ਤੂੰ ਉਹ ਕਲਿੱਪਾਂ ਕੱਟ ਕੱਟ ਕੇ ਪਵਾ ਕੇ ਤੂੰ ਆਪਦੇ ਆਪ 'ਚ ਬਣਿਆ ਫੰਨੇ ਖਾਂ। ਪਰ ਆ ਜਦੋਂ ਆਹ ਗੱਲ ਆਈ, ਉਦੋਂ ਤੈਨੂੰ ਆਪਦਾ ਕੰਮ ਦਿਸਿਆ, ਉਦੋਂ ਤੈਨੂੰ ਇੰਟਰਵਿਊ ਦਿਸੀਆਂ ਜਿਹੜੀਆਂ ਤੂੰ ਫਿਲਮ ਇੰਡਸਟਰੀ ਦੀਆਂ ਕਰਨੀਆਂ, ਤੇ ਤੂੰ ਆਪਦੀ ਜ਼ਮੀਰ ਮਾਰ ਲਈ। ਉਹ ਮਰੀਆਂ ਜ਼ਮੀਰਾਂ ਵਾਲੇ ਲੋਕੋ, ਸਾਡੇ ਲੋਕਾਂ ਨੂੰ ਸਿੱਧੇ ਪਾਸੇ ਲਾਉਣ ਦਾ ਯਤਨ ਕਰੋ। ਲੋਕੀ ਤੁਹਾਡੇ ਉੱਤੇ ਯਕੀਨ ਕਰਦੇ ਨੇ, ਲੋਕੀ ਤੁਹਾਡੇ ਤੋਂ ਕੋਈ ਆਸ ਉਮੀਦ ਰੱਖਦੇ ਨੇ। ਕਿਸੇ ਦੀ ਭੇਡ ਨਾ ਬਣੋ। ਭੇਡ ਕਲਚਰ ਨੇ ਅੱਗੇ ਹੀ ਪੰਜਾਬ ਨੂੰ ਕਿੱਥੇ ਲੈ ਗਿਆ, ਭੇਡ ਕਲਚਰ ਸਭ ਨੂੰ ਪਤਾ ਹੈ, ਤੇ ਤੁਸੀਂ ਭੇਡਾਂ ਬਣ ਗਏ ਹੋ। ਕਮਾਲ ਹੋ ਗਈ ਯਾਰ, ਤੇਰੇ ਕਹਿਣ ਤੇ ਅਸੀਂ ਉਹ ਸਾਰਾ ਕੁਝ ਭੁੱਲ ਜਾਈਏ। ਤੂੰ ਕਹਿਣਾ ਚਾਹੁੰਦਾ ਉਹ ਭੁੱਲ ਜਾਓ, ਉਹ ਛੱਡੋ। ਤੂੰ ਸਿੱਧਾ ਕਹਿਣਾ ਉਹ ਛੱਡੋ, ਹੁਣ ਅੱਗੇ ਵਧੋ। ਕਿੱਥੇ ਅੱਗੇ ਵਧੀਏ? ਵੈਸੇ ਤਾਂ ਮੈਂ ਜਾਤਾਂ, ਮਜ਼ਹਬਾਂ, ਧਰਮਾਂ ਦੇ ਵਿੱਚ ਨਹੀਂ ਪੈਂਦਾ ਹੁੰਦਾ, ਨਾ ਮੈਂ ਗੱਲ ਕਰਨੀ ਚਾਹਣਾ ਜਿਹੜੀ ਹੁਣ ਮੈਂ ਕਰਨ ਲੱਗਾ, ਪਰ ਤੇਰੇ ਕਰਕੇ ਕਰਨੀ ਪੈ ਰਹੀ ਹੈ, ਤੇਰੇ ਕਰਕੇ ਕਰਨ ਲੱਗਾ। ਜਿਹੜੇ ਭਾਈਚਾਰੇ ਦੇ ਵਿੱਚੋਂ ਤੂੰ ਬਿਲੋਂਗ ਕਰਦਾ, ਸਭ ਤੋਂ ਵੱਧ ਅਤਿਆਚਾਰ ਉਸੇ ਭਾਈਚਾਰੇ ਦੇ ਉੱਤੇ, ਉਹਨਾਂ ਸਾਡੇ ਸਿੱਖਾਂ ਭਰਾਵਾਂ ਦੇ ਉੱਤੇ ਹੋਇਆ ਸੀ ਦਿੱਲੀ ਦੇ ਵਿੱਚ, ਤੇ ਤੂੰ ਬੇਸ਼ਰਮ ਬੰਦਿਆਂ ਵਾਂਗ ਕਹਿ ਰਿਹਾ ਕਿ ਸਾਰਾ ਕੁਝ ਭੁੱਲ ਜਾਓ। ਇੱਕ ਬੇਸ਼ਰਮ ਬੰਦਿਆਂ ਦੇ ਵਾਂਗ। ਕੱਕੜ, ਚੈਨਲ ਚੂਨਲ ਚੱਲ ਜਾਣਗੇ, ਸਭ ਕੁਝ ਹੋ ਜਾਊਗਾ, ਪਰ ਜ਼ਮੀਰ ਕਿੱਥੋਂ ਲੈ ਕੇ ਆਓਗੇ? ਜ਼ਮੀਰ ਕੋਲੋਂ ਪੁੱਛ ਕੇ ਵੇਖੋ। ਇਨਸਾਫ ਅੱਜ ਤੱਕ ਨਹੀਂ ਉਹਨਾਂ ਲੋਕਾਂ ਨੂੰ ਮਿਲਿਆ। ਅੱਜ ਤੱਕ ਲੋਕ ਇਨਸਾਫ ਦੀ ਉਡੀਕ ਦੇ ਵਿੱਚ ਨੇ, ਤੇ ਤੁਸੀਂ ਇੱਕ ਗਾਉਣ ਵਾਲੇ ਦੀਆਂ ਚੱਪਲਾਂ ਝਾੜਨ ਦਾ ਕਰਕੇ ਤੁਸੀਂ ਕਹਿ ਰਹੇ ਹੋ ਕਿ ਠੀਕ ਹੈ, ਕੁਝ ਲੋਕਾਂ ਦੀ ਈਗੋ ਹੰਟ ਹੁੰਦੀ ਹੈ, ਫਲਾਣ ਹੁੰਦਾ, ਢਮਕਾਣ ਹੁੰਦਾ। ਬੱਲੇ ਉਹ ਤੇਰੇ ਜ਼ਮਾਨਾ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਦੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਭ ਦੇ ਪਰਿਵਾਰਾਂ ਦੀਆਂ ਲੰਮੀਆਂ ਉਮਰਾਂ ਬਖਸ਼ੇ ਵਾਹਿਗੁਰੂ। ਪਰ ਜੇ ਸਾਡੇ ਪਰਿਵਾਰ ਦੇ ਵਿੱਚੋਂ ਕਿਸੇ ਦੇ ਨਾਲ ਆ ਕੁਝ ਹੋਇਆ ਹੁੰਦਾ, ਜੋ ਦਿੱਲੀ ਦੇ ਵਿੱਚ ਇਹਨਾਂ ਇੱਕ ਹਫ਼ਤੇ ਦੇ ਵਿੱਚ ਹੋਇਆ, ਉਹਦੇ ਵਿੱਚ ਸਾਡਾ ਪਰਿਵਾਰ ਸ਼ਾਮਲ ਹੁੰਦਾ, ਤੇ ਜਿਹੜੇ ਲੋਕਾਂ ਨੇ ਅਨਾਉਂਸਮੈਂਟਾਂ ਕਰਾ ਕਰਵਾ ਕੇ ਇਹ ਸਭ ਕੁਝ ਕਰਵਾਇਆ ਹੁੰਦਾ, ਉਹਨਾਂ ਦੇ ਕੋਈ ਪੈਰੀ ਹੱਥ ਲਾਉਂਦਾ, ਤੇ ਤੂੰ ਫਿਰ ਜਾਇਜ਼ ਕਹਿ ਦਿੰਦਾ ਯਾਰ, ਫਿਰ ਵੀ ਤੂੰ ਜਾਇਜ਼ ਕਹਿ ਦਿੰਦਾ।
ਜੇ ਦਲਜੀਤ ਦੋਸਾਂਝ ਨੂੰ ਦਲਜੀਤ ਦੋਸਾਂਝ ਬਣਾਇਆ ਤੇ ਉਹ ਪੰਜਾਬ ਦੇ ਲੋਕਾਂ ਨੇ ਬਣਾਇਆ, ਤੇ ਕੱਕੜ ਜੇ ਤੈਨੂੰ ਕੁਝ ਬਣਾਇਆ ਤੇ ਤੈਨੂੰ ਵੀ ਪੰਜਾਬ ਦੇ ਲੋਕਾਂ ਨੇ ਬਣਾਇਆ। ਬਹੁਤ ਕੁਝ ਆ ਮੇਰੇ ਕੋਲ ਤੇਰੇ ਬਾਰੇ ਬੋਲਣ ਲਈ, ਪਰ ਚਲੋ ਕੋਈ ਨਹੀਂ, ਛੱਡੋ। ਦਲਜੀਤ ਦੋਸਾਂਝ ਯਾਰ ਗਿਆ ਠੀਕ ਹੈ, ਜਾਵੇ, ਉਹਨੂੰ ਕੋਈ ਫਿਲਮ ਵੀ ਇਕੱਠਿਆਂ ਮਿਲਦੀ ਆ ਕਰ ਲਵੇ, ਕੋਈ ਗੱਲ ਨਹੀਂ, ਪਰ ਉਹਦੇ ਪੈਰੀਂ ਹੱਥ ਲਾ ਕੇ ਪੂਰੀ ਦੁਨੀਆ ਦੇ ਵਿੱਚ ਉਹ ਫੋਟੋ ਘੁੰਮੀ ਤੇ ਉਹਨਾਂ ਦਿਨਾਂ ਦੇ ਵਿੱਚ ਅਗਲਿਆਂ ਦੇ ਵੱਲੋਂ ਘੁਮਾਈ ਗਈ। ਸਾਡੇ ਜ਼ਖਮਾਂ ਦੇ ਉੱਤੇ ਲੂਣ ਨਹੀਂ ਮਿਰਚਾਂ ਛਿੜਕੀਆਂ ਅਗਲਿਆਂ ਨੇ, ਤੇ ਤੁਸੀਂ ਚੰਦ ਧੇਲਿਆਂ ਦੀ ਖਾਤਰ ਸਾਰਾ ਕੁਝ ਕਹਿੰਦੇ ਜਾਇਜ਼ ਆ। ਤੁਸੀਂ ਕਹਿੰਦੇ ਭੁੱਲ ਜਾਓ, ਨਹੀਂ ਭੁੱਲਿਆ ਜਾਣਾ, ਨਹੀਂ ਭੁੱਲਣਗੇ ਲੋਕ, ਨਹੀਂ ਭੁੱਲ ਸਕਦੇ ਲੋਕ। ਤੈਨੂੰ ਪਤਾ ਇੱਕ ਸ਼ਹਿਰ ਦੇ ਵਿੱਚ ਇੱਕ ਵਿਧਵਾ ਕਲੋਨੀ ਬਣੀ, ਪਤਾ ਉਹਦੇ ਬਾਰੇ? ਪੰਜਾਬ ਦੇ ਮੁੱਦਿਆਂ ਤੇ ਗੱਲ ਕਰੋ ਜੀ, ਤੂੰ ਪੰਜਾਬ ਦੇ ਮੁੱਦਿਆਂ ਤੇ ਗੱਲ ਕੀ, ਤੈਨੂੰ ਕੀ ਲੱਗਦਾ ਪੰਜਾਬ ਦੇ ਵਿੱਚ ਕੋਈ ਨਹੀਂ ਕਰ ਰਿਹਾ ਪੰਜਾਬ ਦੇ ਮੁੱਦਿਆਂ ਤੇ ਗੱਲ? ਤੂੰ ਕਿੰਨੀ ਕੁ ਕਰ ਰਿਹਾ ਪੰਜਾਬ ਦੇ ਮੁੱਦਿਆਂ ਦੇ ਉੱਤੇ ਗੱਲ? ਆਪਦਾ ਜਵਾਬ ਦੇ ਪਹਿਲਾਂ, ਕਿੰਨੀ ਕੁ ਗੱਲ ਹੁੰਦੀ ਤੇਰੀ ਪੰਜਾਬ ਦੇ ਮੁੱਦਿਆਂ ਦੇ ਉੱਤੇ? ਜ਼ਿਆਦਾ ਕਦਰ ਪਖੰਡੀਆਂ ਨੂੰ ਪ੍ਰਮੋਟ ਕਰਦਾ ਤੂੰ, ਢੋਂਗੀਆਂ ਨੂੰ ਪ੍ਰਮੋਟ ਕਰਦਾ ਤੂੰ। ਉਹਨੇ ਜੀ ਅਮਿਤਾਭ ਬੱਚਨ ਦੇ ਮੂੰਹ ਤੇ ਆ ਗੱਲ ਕਹਿਤੀ ਸੀ ਵੀ ਜੇ ਦਿੱਲੀ ਦੇ ਵਿੱਚ ਜੋ ਹੋਇਆ ਚੰਗਾ ਨਹੀਂ ਹੋਇਆ, ਤੇ ਲੋਕਾਂ ਨੇ ਭਰਾਵਾ ਉਹਦਾ ਮੁੱਲ ਨਹੀਂ ਪਾਇਆ। ਲੋਕਾਂ ਨੇ ਹੱਥਾਂ ਦੀਆਂ ਤਲੀਆਂ ਉਹਦੇ ਪੈਰਾਂ ਥੱਲੇ ਵਿਛਾਈਆਂ ਨਹੀਂ। ਉਹਦੀ ਫਿਲਮ ਬਾਈ ਬੰਦ ਕਰ ਦਿੱਤੀ ਇਹਨਾਂ ਨੇ ਤੇ ਲੋਕਾਂ ਨੇ ਵੱਡੇ ਪੱਧਰ ਦੇ ਉੱਤੇ ਗੱਲ ਕੀਤੀ ਨਹੀਂ। ਤੂੰ ਕਹਿੰਦਾ ਇੰਨੀਆਂ ਵੀਡੀਓ ਪਾਈਆਂ ਹੁੰਦੀਆਂ ਉਹਦੀ ਫਿਲਮ ਬਾਰੇ, ਯਾਰ ਪਾਈਆਂ ਨਹੀਂ ਲੋਕਾਂ ਨੇ, ਸਭ ਕੁਝ ਕੀਤਾ ਲੋਕਾਂ ਨੇ, ਤੇ ਪਤਾ ਤੈਨੂੰ ਵੀ ਹੈਗਾ, ਸਾਰੀਆਂ ਗੱਲਾਂ ਤੈਨੂੰ ਪਤਾ ਹੈਗੀਆਂ, ਪਰ ਕੋਈ ਗੱਲ ਨਹੀਂ, ਚੰਗੀਆਂ ਇੰਟਰਵਿਊ ਚਾਹੀਦੀਆਂ ਤੈਨੂੰ, ਤੂੰ ਕਰ, ਤੂੰ ਆਪਦੇ ਲਿੰਕ ਬਣਾ ਕੇ ਰੱਖ। ਪਰ ਜਿਹੜੇ ਲੋਕ ਅੱਜ ਸੱਚ ਦੇ ਉੱਤੇ ਸੱਚੀ ਗੱਲ, ਖਰੀ ਗੱਲ ਕਰ ਰਹੇ ਆ, ਉਹਨਾਂ ਲੋਕਾਂ ਨੂੰ ਮਿਹਣੇ ਮਾਰਨ ਦਾ ਕੋਈ ਅਧਿਕਾਰ ਤੇਰੇ ਕੋਲ ਨਹੀਂ ਹੈਗਾ। ਅੱਜ ਜੇ ਕੋਈ ਲੋਕ ਬਾਈ ਦੀਪ ਸਿੱਧੂ ਵਰਗਿਆਂ ਦੀ ਗੱਲ ਕਰਨ ਵਾਲੇ ਆ, ਅੱਜ ਬਾਈ ਦੀਪ ਸਿੱਧੂ ਵਰਗਿਆਂ ਵੀਰਾਂ ਦੇ ਜਗਾਏ ਹੋਏ ਜੇ ਕੁਝ ਲੋਕ ਬੋਲ ਰਹੇ ਆ, ਤੇ ਤੈਨੂੰ ਤਕਲੀਫ ਕਿਉਂ ਹੋ ਰਹੀ ਹੈ? ਤੇਰੀ ਜਾਨ ਕਿਉਂ ਨਿਕਲ ਰਹੀ ਹੈ?
ਮਸੀਂ ਤਾਂ ਪੰਜਾਬ ਬੋਲਣ ਲੱਗਿਆ, ਮਸੀਂ ਤਾਂ ਪੰਜਾਬ ਨੂੰ ਸਮਝ ਆਉਣ ਲੱਗੀ ਹੈ। ਬੜਿਆਂ ਨੇ ਪੰਜਾਬ ਨੂੰ ਬੇਵਕੂਫ ਬਣਾਇਆ ਪਹਿਲਾਂ, ਬੜਿਆਂ ਨੇ ਪੰਜਾਬ ਦੇ ਨਾਲ ਬੜਾ ਕੁਝ ਕੀਤਾ ਹੈ। ਤੇ ਅੱਜ ਪੰਜਾਬ ਜੇ ਜਾਗਿਆ, ਜੇ ਪੰਜਾਬ ਅੱਜ ਬੋਲਣ ਲੱਗਾ, ਜੇ ਪੰਜਾਬ ਅੱਜ ਸਵਾਲ ਕਰਨ ਲੱਗਾ, ਤੇ ਤੂੰ ਆਪਦੀ ਵਿਦਵਾਨੀ ਆਪਦੇ ਕੋਲ ਰੱਖ। ਚੱਕ ਲਾਇਆ ਗੇੜਾ ਉੱਥੇ ਜਿੱਥੇ ਕਲੋਨੀ ਬਣੀ ਹੈ ਉੱਥੇ ਗੇੜਾ ਲਾਇਆ, ਜਾਂ ਜਿੱਥੇ ਹੋਰ ਪੀੜਤ ਲੋਕ ਬੈਠੇ ਆ ਉੱਥੇ ਜਾ ਕੇ ਇੱਕ ਗੇੜਾ ਲਾ ਕੇ ਉਹਨਾਂ ਦੇ ਵਿੱਚ ਜਾ ਕੇ ਗੱਲ ਕਰ ਵੀ ਕੋਈ ਨਹੀਂ ਹੁੰਦਾ, ਫਿਰ ਕੀ ਹੋ ਗਿਆ, ਅਮਿਤਾਭ ਬੱਚਨ ਨੇ ਆਹ ਗੱਲ ਕਹਿਤੀ ਸੀ ਤਾਂ ਤੈਨੂੰ ਦੱਸ ਦੇਣਗੇ ਉਹ ਲੋਕ। ਜਿਹਨੂੰ ਮਰਜ਼ੀ ਚੱਕ ਕੇ ਸਿਰਾਂ ਦੇ ਉੱਤੇ ਬਿਠਾ ਲੈਂਦੇ ਹੋ ਯਾਰ ਤੁਸੀਂ ਵੀ ਵੇਖਣ ਵਾਲਿਓ। ਜਿਹੜਾ ਮਰਜ਼ੀ ਆ ਕੇ ਇੱਥੇ ਦੋ ਗੱਲਾਂ ਕਰਕੇ ਅਗਲਾ ਕਹਿੰਦਾ ਕਿ ਮੈਂ ਹੀ ਆ ਹੁਣ ਜੋ ਕੁਝ ਹੈਗਾ। ਤੂੰ ਪੰਜਾਬੀਆਂ ਦੀ ਇਹ ਕੱਕੜ, ਪੰਜਾਬੀਆਂ ਦੀ ਜਾਂ ਬੋਲਣ ਵਾਲੇ ਸੁਹਿਰਦ ਲੋਕਾਂ ਦੀ ਤੁਲਨਾ ਕੁੱਤਿਆਂ ਦੇ ਨਾਲ ਕਰੀ ਜਾਂਦਾ ਯਾਰ। ਕਹਿੰਦਾ ਗੱਡੇ ਦੇ ਥੱਲੇ ਕੁੱਤਾ ਵਾਲੀ ਕਹਾਵਤ ਜਿਹੀ ਸੁਣਾਈ ਜਾਂਦਾ। ਇਹ ਇਕੱਲੇ ਬੋਲਣ ਵਾਲਿਆਂ ਦੇ ਉੱਤੇ ਨਹੀਂ ਢੁਕਦੀ, ਜਿਹੜੇ ਸਿਫਤਾਂ ਕਰਦੇ ਉਹਨਾਂ ਦੇ ਵੀ ਢੁਕਦੀ ਹੈ, ਜਿਨ੍ਹਾਂ ਨੂੰ ਜਾਇਜ਼ ਲੱਗਿਆ ਸਾਰਾ ਕੁਝ। ਤੁਹਾਨੂੰ ਇੰਨਾ ਜਾਇਜ਼ ਲੱਗਦਾ ਭਾਈ, ਪਾਲੋ ਕੋਈ ਰਿਸ਼ਤੇ ਰਿਸ਼ਤੇਦਾਰੀਆਂ ਉਹਨਾਂ ਦੇ ਨਾਲ। ਜਿਨ੍ਹਾਂ ਦੇ ਦਿਲਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਪੀੜ ਆ, ਉਹ ਆਪਦੀ ਪੀੜ ਨੂੰ ਜ਼ਾਹਰ ਕਰਨਗੇ। ਜਿਹੜਾ ਮਰਜ਼ੀ ਤੇ ਦੁੱਕੀ ਤਿੱਕੀ ਉੱਠ ਕੇ ਜੋ ਮਰਜ਼ੀ ਬੋਲੀ ਜਾਵੇ, ਲੋਕਾਂ ਨੂੰ ਕੋਈ ਬਾਹਲਾ ਫਰਕ ਉਹਦੇ ਨਾਲ ਨਹੀਂ ਪੈਂਦਾ। ਮੇਰੇ ਦਿਲ ਦੇ ਵਲਵਲੇ ਸੀ, ਮੈਂ ਸਾਂਝੇ ਕੀਤੇ ਆ ਤੇ ਮੈਂ ਸੰਗਤ ਨੂੰ ਕਹੂੰਗਾ ਕਿ ਇਹੋ ਜਿਹੇ ਲੋਕਾਂ ਨੂੰ ਜ਼ਰੂਰ ਜਵਾਬ ਦਿਓ। ਇਹ ਸਭ ਤੋਂ ਮਾੜੇ ਹੁੰਦੇ ਨੇ ਇਹੋ ਜਿਹੇ ਲੋਕ ਜਿਹੜੇ ਡਰਾਮਾ ਕਰਦੇ ਕਿ ਅਸੀਂ ਤਾਂ ਤੁਹਾਡੇ ਆ, ਤੇ ਅੰਦਰਲੇ ਪਾਸੋਂ ਕਿੱਧਰਲੇ ਬੰਨੇ ਚੱਲਦੇ ਆ, ਕਿਹਨਾਂ ਦੇ ਪਰਿਵਾਰਾਂ ਦੀਆਂ ਇੰਟਰਵਿਊਜ਼ ਕਰਦੇ ਆ ਤੇ ਕਿੱਧਰਲੇ ਪਾਸੇ ਖਲੋਂਦੇ ਆ। ਇਹ ਸਭ ਤੋਂ ਮਾੜੇ ਲੋਕ ਆ। ਕੋਈ ਗੱਲ ਨਹੀਂ, ਜੇ ਕਿਸੇ ਨੇ ਕੋਈ ਦਾਨ ਪੁੰਨ ਕੀਤਾ ਆ, ਕਿਸੇ ਨੇ ਪੰਜਾਬ ਦੇ ਔਖੇ ਵੇਲੇ 'ਚ ਬਾਂਹ ਫੜੀ ਆ, ਤੇ ਪੰਜਾਬੀਆਂ ਨੇ ਉਹ ਲੋਕਾਂ ਨੂੰ ਬਣਾਇਆ। ਤੇ ਦਾਨ ਕਰਕੇ ਐਡਾ ਵੱਡੇ ਅਹਿਸਾਨ ਨਹੀਂ ਕਰੀਦੇ ਹੁੰਦੇ, ਐਡੇ ਵੱਡੇ ਰੌਲੇ ਨਹੀਂ ਪਾਈਦੇ ਹੁੰਦੇ। ਬਹੁਤ ਕੁਝ ਆ ਤੇਰੇ ਵਾਸਤੇ, ਆਉਣ ਵਾਲੇ ਦਿਨਾਂ ਦੇ ਵਿੱਚ ਤੇਰੇ ਬਾਰੇ ਕਰਨ ਲਈ ਬਹੁਤ ਸਾਰੀਆਂ ਗੱਲਾਂ ਹੈਗੀਆਂ, ਕਰਾਂਗੇ ਵੀ ਜ਼ਰੂਰ। ਫਿਲਹਾਲ ਇੰਨੀ ਗੱਲਬਾਤ। ਸੁਣਨ ਵਾਲੀ ਸੰਗਤ ਨੂੰ ਬੇਨਤੀ ਹੈ, ਵੱਧ ਤੋਂ ਵੱਧ ਸ਼ੇਅਰ ਕਰਿਓ, ਵੱਧ ਤੋਂ ਵੱਧ ਆਪਦੇ ਕਮੈਂਟ ਸਾਂਝੇ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਦਿਓ ਇਜਾਜ਼ਤ ਜੀ, ਧੰਨਵਾਦ।